ਅੱਜ ਫੇਰ ਓਨੇ ਵਜੇ ਹੀ ਕੰਮ ਛੱਡਤਾ ਸੀਗਾ ਤੇ ਆ ਕੇ ਤਾਂ ਮੈਂ ਖੜ ਗਿਆ। ਹੁਣ ਇਹ ਨਹੀਂ ਪਤਾ ਵੀ ਢਾਈ ਵਾਲੀ ਬੱਸ ਲੰਘ ਗਈ ਕੌਣੀ ਆ ਹਜੇ, ਯਾਨੀ ਕਿ ਅੱਜ ਮੈਂ ਦੋ ਬੱਤੀ ਕਿਤੇ ਇੱਥੇ ਆਇਆ, ਦੂਰ ਤੱਕ ਤਾਂ ਦਿਖੀ ਨਹੀਂ ਸੀਗੀ ਜਾਂਦੀ, ਆਉਣੀ ਹੀ ਹੋਣੀ ਆ। ਨਾਲੇ ਆਪਾਂ ਕਹਿੰਦੇ ਹੁੰਦੇ ਆ ਨਾ, ਉਹ ਜ਼ਿਆਦਾ ਨੁਕਸਾਨ ਹੋਣਾ ਸੀ, ਘੱਟ 'ਚ ਟਲ ਗਿਆ। ਅੱਜ ਨਾ ਆਹ ਦੇਖੋ, ਇੱਥੇ ਆਪਾਂ ਇਟਲੀ 'ਚ ਤਾਂ ਅਸੀਂ ਮੌਲਾ ਕਹਿ ਦਿੰਦੇ ਆ, ਤੇ ਇੰਡੀਆ ਦੇ ਵਿੱਚ ਉਹ ਗ੍ਰਾਈਂਡਰ ਨਹੀਂ ਹੁੰਦਾ ਜਿਹੜਾ ਘੁੰਮਦਾ ਹੁੰਦਾ, ਤੇ ਉਹ ਲੱਗ ਗਿਆ। ਚੱਲ ਲਾਇਆ ਤਾਂ ਵੀਰ ਨੇ ਜਾਣ ਕੇ ਨਹੀਂ ਸੀਗਾ, ਜਾਣ ਕੇ ਤਾਂ ਯਾਰ ਕੌਣ ਲਾਉਂਦਾ ਹੁੰਦਾ, ਕਿਉਂਕਿ ਉਹ ਤਾਂ ਜੇ ਲੱਗ ਜਾਵੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੁੰਦਾ। ਜੇ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ ਤਾਂ ਮਾਂ ਹੱਡੀ ਵੀ ਲਾ ਕੇ ਮਾਰਦਾ ਜੇ ਹੱਡੀ, ਯਾਨੀ ਕਿ ਪਤਾ ਹੀ ਆ ਤੁਹਾਨੂੰ ਗ੍ਰਾਈਂਡਰ ਕਿੰਨੀ ਤੇਜ਼ ਘੁੰਮਦਾ ਹੁੰਦਾ ਬਿਜਲੀ ਵਾਲਾ। ਤੇ ਉਹ ਉਹਨੇ ਐਂ ਲਾ ਕੇ ਨਾ, ਉਹਨੂੰ ਪਤਾ ਨਹੀਂ ਸੀਗਾ ਮੈਂ ਮਗਰ ਖੜਾ ਵਾਂ, ਤੇ ਉਹਨੇ ਐਂ ਬਾਂਹ ਮਗਰ ਕਰਤੀ, ਉਹ ਹਜੇ ਮਾੜਾ ਜਿਹਾ ਹੀ ਲੱਗਿਆ ਸੀ ਜਾਨੂੰ ਉਹਨੇ ਥੱਲੇ ਕੀਤਾ, ਜਾਨੂੰ ਮੇਰੀ ਉਹਨੇ ਟੀ-ਸ਼ਰਟ ਫੜ ਲਈ, ਟੀ-ਸ਼ਰਟ ਦੇ ਵਿੱਚ ਘੁੰਮ ਗਿਆ ਤਾਂ ਰੁਕ ਗਿਆ। ਤੇ ਥੋੜ੍ਹਾ ਜਿਹਾ ਇੱਥੇ ਮਾੜਾ ਜਿਹਾ ਹਲਕਾ ਜਿਹਾ ਪੱਟ ਤੇ ਲੱਗਿਆ, ਤੇ ਜਿੱਥੇ ਉਹ ਟੀ-ਸ਼ਰਟ ਘੁੰਮੀ ਰੁਕ ਗਿਆ ਉਹ ਟੀ-ਸ਼ਰਟ ਦੇ ਵਿੱਚ ਫਸ ਕੇ, ਤੇ ਆਹ ਬਾਂਹ ਤੇ ਮਾੜਾ ਜਿਹਾ ਲੱਗਿਆ ਸੀਗਾ, ਤੇ ਐ ਮਾਸ ਜਿਹੇ 'ਚ ਮਾਸ 'ਚ ਚੀਰਾ ਆ ਗਿਆ। ਤੇ ਜੇ ਕਿਤੇ ਐ ਟੀ-ਸ਼ਰਟ 'ਚ ਨਾ ਹੀ ਫਸਦਾ, ਜੇ ਉਵੇਂ ਥੱਲੇ ਪੱਟ ਤੇ ਵੀ ਲੱਗ ਜਾਂਦਾ ਉਹਨੇ ਤਾਂ ਦੂਰ ਤੱਕ ਥੱਲੇ ਚਲੇ ਜਾਂਦਾ ਫਿਰ ਉਹ ਖਾਸਾ। ਹੁਣ ਵੀ ਜਾਣੀ ਕਿ ਜਿੰਨਾ ਕੁ ਲੱਗਿਆ ਹੋਇਆ ਵਾ ਬਾਂਹ ਦੁਖਦੀ ਆ ਉੱਥੋਂ, ਚਾਹੇ ਥੋੜ੍ਹਾ ਜਿਹਾ ਹੀ ਚੀਰਾ ਆਇਆ, ਜਿਵੇਂ ਆਪਾਂ ਚੀਰਾ ਕਿਵੇਂ ਕਹਿ ਲਓ, ਜਿਵੇਂ ਥੋੜ੍ਹਾ ਜਿਹਾ ਯਾਰ ਜਿੰਨਾ ਕੁ ਨਹੁੰ ਕੱਟਦੇ ਹੁੰਦੇ ਆ ਆਪਾਂ ਨਾ, ਬਸ ਜੇ ਥੋੜ੍ਹਾ ਜਿਹਾ ਨਹੁੰ ਬੜਾ ਹੋਇਆ ਹੋਵੇ ਆਪਣਾ, ਜਿਵੇਂ ਆਹੀ ਨਹੁੰ ਲਾ ਲਓ, ਤੇ ਜੇ ਆਹੀ ਨਹੁੰ ਕੱਟਣਾ ਹੋਵੇ ਬਾ ਉਨਾ ਕੁ ਚੀਰਾ ਆਇਆ ਹੋਇਆ ਵਿੱਚ ਨੂੰ, ਇੰਨਾ ਕੁ ਲੰਬਾ ਵਾ, ਬਚਾਅ ਹੋ ਗਿਆ। ਬੱਸ ਮਿਲ ਗਈ ਸੀ ਕੱਲ੍ਹ ਤਾਂ ਪੈ ਗਿਆ ਅੰਦਰ ਵੀ ਬੱਸ ਦੇ, ਕੱਲ੍ਹ ਤਾਂ ਅੰਦਰ ਵੀ ਬੱਸ ਦੇ ਐਂ ਗਰਮੀ ਗਰਮੀ ਸੀਗੀ, ਏਸੀ ਵੀ ਨਹੀਂ ਚਲਾਏ ਸੀ ਉਹਨੇ ਕੱਲ੍ਹ ਵਾਲੀ ਬੱਸ। ਆਹ ਮੁੰਡੇ ਜਿਹੇ ਨੇ ਏਸੀ ਚਲਾਏ ਹੋਏ ਤੇ ਠੰਡੀ ਠੰਡੀ ਪਈ ਆ ਬੱਸ। ਆਹ ਤਾਂ ਕਦੇ ਵੀ ਨਹੀਂ ਇੰਨੀਆਂ ਚੀਕਾਂ ਸੁਣੀਆਂ ਜਿੰਨੀਆਂ ਆਹ ਸੁਣ ਰਹੀਆਂ। ਮੈਨੂੰ ਲੱਗਦਾ ਜਿਹੜਾ ਮੈਂ ਕੱਲ੍ਹ ਦਿਖਾਇਆ ਸੀ ਨਾ ਉੱਥੇ ਵੀਡੀਓ 'ਚ, ਉਹ ਡੀਜੇ ਜੇ ਲੱਗਿਆ ਹੋਇਆ ਸੀ, ਮੈਨੂੰ ਲੱਗਦਾ ਉੱਥੇ ਆਵਾਜ਼ ਉਹੀ ਹੋਣਾ ਵਾ, ਉਹਦੀ ਆਵਾਜ਼ ਆ ਇਹ। ਨਹੀਂ ਮੈਂ ਤਾਂ ਨਹੀਂ ਅੱਜ ਤੱਕ ਆਹ ਚੀਕਾਂ ਜਿਹੀਆਂ ਸੁਣੀਆਂ ਹੈਗੀਆਂ ਇੱਥੇ ਸਪੀਕਰ ਦੇ ਵਿੱਚ ਸਿਸਟਮ ਕੀਤਾ ਹੋਵੇ। ਚੱਲ ਦੇਖਦੇ ਹਾਂ ਉੱਪਰ ਜਾ ਕੇ। ਲੱਗਦਾ ਤਾਂ ਇੱਥੇ ਹੀ ਆ। ਕੱਲ੍ਹ ਦਾ ਮੀਂਹ ਨੇ ਖਰਾਬ ਕਰਤਾ ਸੀ ਇਹਨਾਂ ਦਾ ਕੰਮ, ਖਾਸਾ ਟਾਈਮ ਮੀਂਹ ਪੈਂਦਾ ਰਿਹਾ ਹਨੇਰੇ ਹੋਏ ਤੱਕ।
Non verrai lontano da me, oltre i Vai cogliere chiunque protegge l'aria che lasci.
ਹੂੰ ਤਿਆਰੀਆਂ ਚੱਲ ਰਹੀਆਂ ਸ਼ਾਮ ਦੀਆਂ, ਦੋ ਤਿੰਨ ਦਿਨ ਚੱਲੂ ਇਹ। ਇਹ ਤਾਂ ਹੈ ਨਹੀਂ ਵੀ ਅੱਜ ਹੀ ਚਲਾ ਕੇ ਜਾਂ ਖਤਮ ਕਰ ਦੇਣਗੇ। ਸ਼ਨੀ ਸ਼ੁੱਕਰ ਸ਼ਨੀਵਾਰ ਦੀ ਰਾਤ ਨੂੰ ਤਾਂ ਕਰਨਗੇ, ਕਿਉਂਕਿ ਉਹ ਰਾਤਾਂ ਤੋਂ ਬਗੈਰ ਤਾਂ ਇਕੱਠ ਹੋਣਾ ਹੀ ਨਹੀਂ ਜ਼ਿਆਦਾ। ਸ਼ੁੱਕਰ ਸ਼ਨੀਵਾਰ ਦੀ ਰਾਤਾਂ ਨੂੰ ਜ਼ਿਆਦਾ ਇਕੱਠ ਹੋਣਾ ਵਾ। ਬਾਕੀ ਭਰਾ ਇਹਨਾਂ ਦਾ ਕੋਈ ਪਤਾ ਵੀ ਨਹੀਂਗਾ। ਚਲੋ ਦੇਖਦੇ ਆ ਅੱਜ ਸ਼ਾਮ ਨੂੰ। ਹੁਣ ਅੱਜ ਤਾਂ ਨਹੀਂ ਮੈਂ ਜਾਂਦਾ, ਜਿਹਦੀ ਮੈਂ ਦੁਪਹਿਰੇ ਵੀਡੀਓ ਬਣਾਈ ਸੀਗੀ, ਉਹ ਜਿਹੜਾ ਡੀਜੇ ਲੱਗਣ ਲੱਗਿਆ ਹੋਇਆ ਸੀਗਾ ਇੱਥੇ, ਤੇ ਕਿਉਂਕਿ ਸਵੇਰੇ ਕੰਮ ਤੇ ਜਾਣਾ ਹੁੰਦਾ ਸਾਜਰੇ ਹਨਾ। ਹਾਂ, ਕੱਲ ਨੂੰ ਸ਼ੁੱਕਰਵਾਰ ਆ ਤੇ ਕੱਲ ਨੂੰ ਜਾਊਂਗਾ ਸ਼ਾਮ ਨੂੰ, ਕਿਉਂਕਿ ਫਿਰ ਸ਼ਨੀਵਾਰ ਦੀ ਤਾਂ ਛੁੱਟੀ ਆ ਨਾ। ਤੇ ਕੱਲ ਨੂੰ ਜਾਊਂਗਾ ਰਾਤ ਨੂੰ। ਨਾਲੇ ਇੱਧਰ ਵੀ ਡੀਜੇ ਤੇ ਇੱਧਰ ਵੀ ਲੱਗਿਆ ਹੋਇਆ ਸਾਡੇ ਪਿਆਸੇ ਆ, ਜਿਹਨੂੰ ਚੈਂਤਰੋ ਕਹਿ ਦਿੰਦੇ, ਸੈਂਟਰ ਵਾਲੀ ਜਗ੍ਹਾ ਨੂੰ ਚੈਂਤਰੋ ਕਹਿ ਦਿੰਦੇ ਨੇ ਤੇ ਪਿਆਸਾ ਕਹਿ ਦਿੰਦੇ ਨੇ। ਉੱਥੇ ਵੀ ਇੱਕ ਰੈ ਨਿਊਜ਼ ਆ, ਰਾਏ ਨਿਊਜ਼ ਖਣੀ ਕਿਹੜਾ ਵਾ, ਉਹ ਨਿਊਜ਼ ਵਾਲਿਆਂ ਨੇ ਬੱਸ ਖੜਾਈ ਹੋਈ ਆ ਹਨਾ, ਤੇ ਫੇਸਤਾ ਵੀ ਚੱਲੀ ਜਾਂਦਾ ਵਾ। ਕੱਲ ਨੂੰ ਜਾਊਂਗਾ, ਕੱਲ ਨੂੰ ਵੀਡੀਓ ਬਣਾਊ ਰਾਤ ਨੂੰ ਸਾਰੀ ਇਸ ਤਰ੍ਹਾਂ ਸਾਰੇ ਫੇਸਤਿਆਂ ਦੀ, ਜਿੰਨੇ ਵੀ ਫੇਸਤੇ ਚੱਲ ਰਹੇ ਨੇ ਨਾ, ਕੱਲ ਨੂੰ ਵੀਡੀਓ ਬਣਾ ਕੇ ਫਿਰ ਪਾਉਂਗਾ।
ਐਸ ਸ਼ਹਿਰ ਦੇ ਵਿੱਚ ਮੈਂ ਪਹਿਲਾਂ ਰਹਿੰਦਾ ਹੁੰਦਾ ਸੀ। ਮੈਂ ਹਰੇਕ ਹਰੇਕ ਵਾਰੀ ਕਹਿ ਦਿੰਦਾ, ਚਾਹੇ ਸ਼ਹਿਰ ਕਹਿ ਲਓ ਚਾਹੇ ਇਹਨੂੰ ਕਸਬਾ ਜਿਹਾ ਕਹਿ ਲਓ, ਸਾਹਨੇਵਾਲ ਕੁ ਜਿੱਡਾ ਵਾ, ਸਾਹਨੇਵਾਲ ਤੋਂ ਛੋਟਾ ਹੀ ਹੋਣਾ ਥੋੜਾ ਜਿਹਾ। ਤੇ ਇੱਥੇ ਵੀ ਬਹੁਤ ਹਰਿਆਲੀ ਆ, ਹਰਿਆਲੀ ਤਾਂ ਇਹਨਾਂ ਦੇ ਹਰੇਕ ਪਿੰਡ ਦੇ ਵਿੱਚ ਹੀ ਆ ਹਨਾ। ਪਰ ਇੱਥੋਂ ਆਹ ਦੇਖੋ ਕਿੰਨੇ ਸੋਹਣਾ ਵਿਊ, ਦੇਖੋ ਕਿੰਨਾ ਸੋਹਣਾ ਦੀਦਾ। ਗਰਮੀਆਂ ਦੇ ਵਿੱਚ ਛਾਵੇਂ ਜੇ ਬੈਠਾ ਹੋਵੇ ਬੰਦਾ, ਜਿੰਨਾ ਕੁ ਟਾਈਮ ਮਰਜ਼ੀ ਬੈਠਾ ਰਹੇ ਚਾਹੇ, ਇੰਨੀ ਸੋਹਣੀ ਸੋਹਣੀ ਹਵਾ ਆਉਂਦੀ ਰਹਿੰਦੀ ਆ ਛਾਵੇਂ। ਤੇ ਆਹ ਜਿਹੜੇ ਦਰਖਤ ਨੇ ਨਾ, ਆਹ ਵੱਡਾ ਸਾਰਾ ਦਰਖਤ ਆ, ਪਰਲੇ ਪਰਲੇ ਪਾਸੇ ਇਹਦੇ ਨਦੀ ਚੱਲਦੀ ਆ। ਉਹ ਉੱਥੇ ਘਰ ਹੁੰਦਾ ਸੀਗਾ ਆਪਣਾ, ਆਹ ਨਾਲ ਹੀ ਤਿੰਨ ਚਾਰ ਘਰ ਛੱਡ ਕੇ ਘਰ ਦੇ ਮਗਰਲੇ ਪਾਸੇ ਹੀ ਨਦੀ ਚੱਲਦੀ ਹੁੰਦੀ ਸੀਗੀ। ਕਾਹਲੀ ਮੈਨੂੰ ਹੁਣ ਆਏ ਆ, ਪੰਜ ਕੁ ਮਿੰਟ ਰਹਿ ਗਏ ਬੱਸ ਆਉਣ 'ਚ, ਬੱਸ ਆਉਣ ਵਾਲੀ ਆ।
ਸਿਆਲਾਂ ਦੇ ਵਿੱਚ ਇਹਨਾਂ ਨੂੰ ਛਾਂਗ ਦਿੰਦੇ ਹੁੰਦੇ ਨੇ ਆਹ ਦਰਖਤਾਂ ਨੂੰ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਫਿਰ ਬਹੁਤ ਛੇਤੀ ਇਹ ਵੱਧਦੇ ਨੇ, ਮੀਂਹ ਮੂੰਹ ਦੇ ਮੀਂਹ ਖਾਸੇ ਪੈਂਦੇ ਰਹਿੰਦੇ ਨੇ ਨਾ। ਤੇ ਹੁਣ ਤਾਂ ਹਜੇ ਮੀਂਹ ਆਹ ਮੌਸਮ 'ਚ ਘੱਟ ਹੁੰਦੇ ਨੇ, ਕਿਉਂਕਿ ਆਹੀ ਟਾਈਮ ਦੇ ਵਿੱਚ ਸਮੁੰਦਰ ਵੀ ਇਹਨਾਂ ਦੇ ਚੱਲਦੇ ਨੇ, ਲੋਕੀ ਜਾਂਦੇ ਨੇ ਸਮੁੰਦਰਾਂ ਤੇ। ਤੇ ਬਸ ਆ ਮਹੀਨੇ ਡੇਢ ਅਗਸਤ ਅਗਸਤ ਜਾਂ ਸਤੰਬਰ ਦੇ ਵਿੱਚ ਮੀਂਹ ਸ਼ੁਰੂ ਹੋ ਜਾਂਦੇ ਨੇ ਇੱਥੇ, ਫਿਰ ਸਿਆਲੋਂ ਸਿਆਲ ਵੀ ਸਾਰੇ ਪੈਂਦੇ ਹੀ ਰਹਿੰਦੇ ਨੇ ਫਿਰ ਤਾਂ। ਅਰੇ ਜਿੱਥੇ ਮੈਂ ਹੁਣ ਰਹਿੰਦਾ ਨਾ, ਉਹ ਸ਼ਹਿਰ ਦੇ ਵਿੱਚ ਵੀ ਐ ਕਿਲ੍ਹਾ ਜਿਹਾ ਹੀ ਬਣਿਆ ਹੋਇਆ, ਵਿੱਚ ਘਰ ਨੇ ਉਹਦੇ, ਤੇ ਇੱਥੇ ਵੀ ਆ। ਇਹ ਵੀ ਬਹੁਤ ਇਹ ਵੀ ਬਹੁਤ ਇਹਨਾਂ ਦਾ ਵਿਰਾਸਤੀ ਪਿੰਡ ਜਿਹਾ ਵੀ ਖਾਸਾ। ਇੱਥੇ ਇੱਕ ਕੇਜ਼ਾ ਵਾ, ਚਰਚ, ਚਰਚ ਨੂੰ ਕੇਜ਼ਾ ਕਹਿ ਦਿੰਦੇ ਆ, ਤੇ ਉਹ ਬਹੁਤ ਪੁਰਾਣਾ ਕੇਜ਼ਾ, ਬਹੁਤ ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਨੇ। ਇੱਕ ਇਹਨਾਂ ਦਾ ਕ੍ਰਿਸਚਨਾਂ ਦਾ ਬਾਬਾ ਹੋਇਆ, ਉਹਨੂੰ ਉੱਥੇ ਦੱਬਿਆ ਹੋਇਆ ਕਹਿੰਦੇ। ਤੇ ਆਹ ਦੇਖੋ ਕਿੰਨਾ ਪੁਰਾਣਾ ਗੇਟ ਆ। ਮੇਰੀ ਪੰਜ ਵਜੇ ਦੀ ਅਪਾਇੰਟਮੈਂਟ ਹੈ ਤੇ ਪੋਸਟ ਆਫਿਸ ਦੇ ਵਿੱਚ। ਬਿਜਲੀ ਵਾਲਿਆਂ ਨੇ ਬਹੁਤ ਖਰਾਬ ਕੀਤਾ ਜਦ ਦੇ ਘਰੇ ਆਏ ਆ, ਨਾ ਤਾਂ ਘਰੇ ਬਿੱਲ ਭੇਜਦੇ ਨੇ, ਜਦੋਂ ਬਿੱਲ ਲੇ ਪਤਾ ਹੀ ਨਹੀਂ ਲੱਗਦਾ ਹੈਗਾ ਫਿਰ ਬੰਦਾ ਭਰੂ ਕੀ ਹਨਾ। ਜਦੋਂ ਲੇਟ ਹੋ ਜਾਂਦੇ ਨੇ ਉਦੋਂ ਬਾਅਦ ਫੋਨ ਕਰੀਦਾ ਵੀ ਘਰੇ ਬਿੱਲ ਨਹੀਂ ਆਏ ਹੈਗੇ, ਫੇਰ ਚੱਕ ਕੇ ਬਿੱਲ ਪੇ ਬਿੱਲ ਭੇਜਦੇ ਨੇ ਉਹ ਵੀ ਫੋਨ ਤੇ। ਮੈਂ ਕਿਹਾ ਚੇਂਜ ਹੀ ਕਰਾ ਲਈਏ ਯਾਰ, ਘਰੇ ਤਾਂ ਆਇਆ ਕਰਨਗੇ, ਪਤਾ ਤਾਂ ਲੱਗਿਆ ਕਰੂ। ਹੁਣ ਪੋਸਟ ਆਫਿਸ 'ਚ ਚੱਲੇ ਆ ਇੱਥੇ,
Con la cerimonia iniziamo a chiamare, invitare sul palco intanto il magnifico professor Simone Betti, direttore del Dipartimento di Scienze della Formazione, dei Beni Culturali e del Turismo,
ਗੌਰਮੈਂਟ ਵੱਲੋਂ ਹੀ ਕਰਵਾ ਲੈਣਾ ਮੈਂ। ਆਹ ਡਿਗਰੀਆਂ ਮਿਲ ਰਹੀਆਂ ਨੇ ਮੈਨੂੰ ਲੱਗਦਾ। ਉਹ ਮਗਰ ਯੂਨੀਵਰਸਿਟੀ ਹੋਈ ਆ ਨਾ ਇੱਕ ਆ ਵੀ ਤੇ ਉਹ ਵੀ,
il professor Francesco Bartolini, presidente del corso di laurea in Scienze della Formazione Primaria,
ਉਹਦੇ ਚੱਕਰ ਦੇ ਵਿੱਚ ਹੀ ਆ ਇਹ ਪ੍ਰੋਗਰਾਮ।
e la professoressa Mara Chiappini, presidente del corso di laurea in Beni Culturali e Scienze del Turismo.
ਡਿਗਰੀਆਂ ਮਿਲ ਰਹੀਆਂ ਨੇ। ਚਲੋ ਪਹਿਲਾਂ ਜਾ ਆਈਏ, ਫਿਰ ਆ ਕੇ ਦੇਖਦੇ ਹਾਂ। ਤਾਂ ਰਾਤ ਭਰ ਚੱਲੀ ਜਾਣਾ ਵਾ, ਰਾਤ ਨੂੰ ਗਾਉਣ ਵਜਾਉਣ ਕਰਦੇ ਹੁੰਦੇ ਨੇ।
In platea.
ਤੇ ਹੁਣ ਇਹਨਾਂ ਨੇ ਡਿਗਰੀਆਂ ਵੰਡੀਆਂ ਹੋਣਗੀਆਂ।